ਭਗਵੰਤ ਮਾਨ ਨੂੰ, ਠੀਕ ਹੈ ਕਿ ਨਹੀਂ, ਵੀ ਜੋ ਹਜ਼ਾਰ ਰੁਪਈਆ ਉਹਨੇ ਮੰਨਿਆ ਸੀਗਾ ਜਨਾਨੀਆਂ ਨੂੰ ਦੇਣ ਨੂੰ, ਉਹ ਤਾਂ ਬੇਸ਼ੱਕ ਆਪਦੇ ਕੋਲੇ ਰੱਖ ਲਵੇ, ਠੀਕ ਹੈ ਕਿ ਨਹੀਂ।
ਅਸੀਂ ਨਾ ਅੱਜ ਛੱਡੀ ਹੈ ਜ਼ਮੀਨ, ਨਾ ਕੱਲ ਨੂੰ ਛੱਡਣੀ ਆ। ਜਿਹੜੇ ਇਹਨਾਂ ਦੇ ਛੜੇ ਮਲੰਗ ਸੀ, ਸਾਰਿਆਂ ਦੇ ਵਿਆਹ ਹੋ ਗਏ।
ਸਾਡੀ ਜਾਇਦਾਦ ਨੂੰ, ਸਾਡੀ ਜੱਦੀ ਜਾਇਦਾਦ ਆ ਸਾਡੇ ਬਜ਼ੁਰਗਾਂ ਦੇ, ਠੀਕ ਹੈ ਕਿ ਨਹੀਂ, ਐਡੇ ਐਡੇ ਗੰਡਾਸੇ ਲੱਗੇ ਹੋਏ ਨੇ, ਤਾਂ ਇਹ ਜਾਇਦਾਦ ਬਣਾਈ ਆ ਅਸੀਂ। ਮੈਂ ਖੁਦ ਆਪ ਖੇਤੀ ਕਰਦੀ ਆ ਤੇ ਸਾਡੀ ਜ਼ਮੀਨ ਕੰਨੀ ਬਿਲਕੁਲ ਨਾ ਝਾਕੇ, ਸਾਡੇ ਕਨੇਚ ਪਿੰਡ ਕੰਨੀ ਨਾ ਝਾਕੇ।
ਦੀਆਂ ਪੱਥੀਆਂ ਹੋਈਆਂ ਨੇ ਬੁੜੀਆਂ ਦੀਆਂ, ਵਾਧੂ ਇੱਟਾਂ ਪਈਆਂ ਨੇ, ਰੋੜੇ ਪਏ ਨੇ, ਅਸੀਂ ਰੋੜੇ ਚਲਾਉਣੇ ਨੇ ਜਦ ਆਉਣਾ ਇਹਨਾਂ ਨੇ।
ਹਾਂ ਹੈਂ ਕਿਹੜੀ ਕਿਹੜੀ ਸਾਡੇ ਕੋਲ ਕਿਹੜੀ ਜਾਇਦਾਦ ਆ? ਪਹਿਲਾਂ ਮੈਂ ਆਪਣੇ ਪੁੱਤ ਮਰਵਾ ਲਏ,
ਦੋ ਹਜ਼ਾਰ ਸਤਾਈ ਚ ਆਉਣਗੇ ਨਾ, ਰੋੜੇ ਤੇ ਪਾਥੀਆਂ ਪੈਣੀਆਂ ਨੇ ਇਹਨਾਂ ਦੇ।
ਕਿਸੇ ਸਰਕਾਰ ਨੇ ਉਹ ਨਹੀਂ ਕੀਤਾ। ਇੱਕ ਪੰਦਰਾਂ ਸੌ ਪੈਨਸ਼ਨ, ਉਹ ਵੀ ਸਤਾਰਾਂ ਤੋਂ ਲੱਗੀ ਆ, ਸਤਾਰਾਂ ਤੋਂ, ਦੋ ਹਜ਼ਾਰ ਸਤਾਰਾਂ ਤੋਂ। ਸ਼ਰਮ ਆਉਣੀ ਚਾਹੀਦੀ ਹੈ ਜੀ ਸਰਕਾਰ ਨੂੰ, ਜਿਹਨੇ ਸੱਤ ਬੱਚੇ ਆਪਦੇ ਪਾਲੇ, ਛੇ ਬੱਚੇ ਮੇਰੇ ਪੁੱਤ ਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਸੋ ਅੱਜ ਪਹੁੰਚੇ ਹਾਂ ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਕਿ ਇੱਕ ਜਾਰੀ ਕੀਤੀ ਗਈ ਹੈ। ਸੋ ਉਸ ਦੇ ਉਪਲਕਸ਼ ਦੇ ਵਿੱਚ ਅੱਜ ਪਿੰਡ ਕਨੇਚ ਦੇ ਵੱਲੋਂ ਜਿਹੜਾ ਕਿ ਅ, ਆਮ ਇਜਲਾਸ ਕਰਕੇ ਇੱਕ ਮਤਾ ਪਾਇਆ ਗਿਆ। ਸੋ ਪਿੰਡ ਦੇ ਜਿਹੜੇ ਪੰਚਾਇਤ ਮੈਂਬਰ ਮੌਜੂਦ ਹੈ, ਸਰਪੰਚ ਸਾਹਿਬ ਮੌਜੂਦ ਨੇ ਔਰ ਅ, ਕਿਸਾਨ ਆਗੂ ਜਿਹੜੇ ਇੱਥੇ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਸਰ, ਪਹਿਲਾਂ ਜਿਹੜਾ ਕਿ ਅੱਜ ਮਤਾ ਪਾਇਆ ਗਿਆ ਜੋ ਪੰਚਾਇਤੀ?
ਜਿਹੜਾ ਜੀ ਪੰਜਾਬ ਸਰਕਾਰ ਨੇ ਇਹ ਕਿਸਾਨਾਂ ਦੀ ਜੋ ਜੱਦੀ ਪੁਸ਼ਤੀ ਸਾਡਾ ਕਿੱਤਾ ਹੈ ਪੰਜਾਬ ਦਾ ਮੇਨ ਖੇਤੀਬਾੜੀ, ਇਹਦੇ 'ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰੀ ਆ ਅਤੇ ਅਸੀਂ ਹਰ ਪਿੰਡ 'ਚ ਇਹਦਾ ਵਿਰੋਧ ਕਰ ਰਹੇ ਹਾਂ। ਉਸੇ ਤਰ੍ਹਾਂ ਅੱਜ ਸਾਡਾ ਪਿੰਡ ਨਗਰ ਪਿੰਡ ਕਨੇਚ ਦਾ ਅਤੇ ਇਸ ਪਾਲਿਸੀ ਦਾ ਪੂਰੀ ਤਰ੍ਹਾਂ ਪੁਰਜ਼ੋਰ ਅਸੀਂ ਵਿਰੋਧ ਕਰ ਰਹੇ ਹਾਂ, ਜੋ ਕਿ ਇਹ ਬਿਲਕੁਲ ਕਿਸਾਨਾਂ ਦੇ ਨਾਲ ਕੀ ਹਰ ਪਬਲਿਕ ਦੇ ਨਾਲ ਧੱਕਾ ਹੋ ਰਿਹਾ, ਜਿਹਦੀ ਕਿ ਇੱਥੇ ਬਿਲਕੁਲ ਲੋੜ ਨਹੀਂ ਸੀ, ਜੋ ਕਿ ਇਹ ਉਪਜਾਊ ਜ਼ਮੀਨ ਆ, ਖੇਤੀਬਾੜੀ ਦੇ ਯੋਗ ਆ। ਇੱਥੇ ਕੋਈ ਪਾਣੀ ਦੀ ਕਮੀ ਨਹੀਂ, ਕੋਈ ਉੱਚੇ ਨੀਵੇਂ ਖੇਤ ਨਹੀਂ, ਬਿਲਕੁਲ ਇੱਥੇ ਫਸਲਾਂ ਹੁੰਦੀਆਂ ਨੇ ਸਾਰੇ ਤਰ੍ਹਾਂ ਦੀਆਂ। ਇੱਥੇ ਕੋਈ ਇਹੋ ਜਿਹੀ ਕਲੋਨੀ ਕੱਟਣ ਦੀ ਜਾਂ ਕੋਈ ਇੰਡਸਟਰੀ ਦੀ ਲੋੜ ਨਹੀਂ ਹੈਗੀ, ਜਿਹੜੀ ਕਿ ਇਹ ਧੱਕੇ ਦੇ ਨਾਲ ਇੱਥੇ ਇੰਡਸਟਰੀ ਲਿਆਉਣੀ ਚਾਹੁੰਦੇ ਨੇ। ਜਿਨ੍ਹਾਂ ਨੇ ਇੰਡਸਟਰੀ ਕੋਈ ਲਾਉਣੀ ਵੀ ਆ, ਜਿੱਥੇ ਕੋਈ ਪਾਣੀ ਦੀ ਨਹੀਂ ਸੁਵਿਧਾ ਹੈਗੀ, ਕੋਈ ਬੰਜਰ ਪਏ ਨੇ ਖੇਤ, ਉੱਥੇ ਜਾ ਕੇ ਪਹਿਲਾਂ ਆਪਦਾ ਇਹ ਚਲਾ ਕੇ ਦਿਖਾਉਣ ਵੀ ਅਸੀਂ ਇਹ ਸਿਸਟਮ ਕਰਨਾ ਚਾਹੁੰਦੇ ਹਾਂ, ਜਾਂ ਇੰਨੀਆਂ ਖਾਲੀ ਪਈਆਂ ਕਲੋਨੀਆਂ ਉਹਨਾਂ ਨੂੰ ਆਬਾਦ ਕਰ ਲੈਣ। ਅਤੇ ਬਿਲਕੁਲ ਅਸੀਂ ਇਹਦੇ ਹੱਕ 'ਚ ਨਹੀਂ ਹੈਗੇ, ਇਸਦਾ ਵਿਰੋਧ ਕਰਦੇ ਹਾਂ, ਜਿਹਦੀ ਸਾਨੂੰ ਲੋੜ ਨਹੀਂ ਹੈਗੀ। ਇਹ ਧੱਕੇ ਨਾਲ ਸਾਡੀਆਂ ਜ਼ਮੀਨਾਂ ਖੋਹਣੀਆਂ ਚਾਹੁੰਦੇ ਨੇ, ਜਿਹਦੀ ਕਿ ਸਾਨੂੰ ਇਹ ਪੂਰਜੋਰ ਅਸੀਂ ਵਿਰੋਧ ਕਰਕੇ ਮਤਾ ਪਾਇਆ ਅੱਜ ਪੰਚਾਇਤ ਬੰਨਿਓ, ਸਾਰੇ ਨਗਰ ਬੰਨਿਓ, ਜਿਹਦਾ ਕਿ ਅਸੀਂ ਗ੍ਰਾਮ ਸਭਾ ਬੁਲਾ ਕੇ ਪੂਰਾ ਇਜਲਾਸ ਕਰਕੇ ਇੱਥੇ ਪੂਰੇ ਸਾਰੀ ਸਾਡਾ ਨਗਰ ਪਿੰਡ ਕਨੇਚ ਦਾ ਖੜਾ, ਅਸੀਂ ਸਾਰਿਆਂ ਨੇ ਇੱਥੇ ਸਾਈਨ ਦਸਤਖਤ ਕਰਕੇ ਮੋਬਾਈਲ ਨੰਬਰ ਪਾਏ ਨੇ ਵੀ ਅਸੀਂ ਇਹ ਪਾਲਿਸੀ ਦੇ ਬਿਲਕੁਲ ਵਿਰੋਧ ਦੇ ਵਿੱਚ ਆ ਜੀ।
ਲੈਂਡ ਪਾਲਿਸੀ ਜਿਹੜੀ ਹੈ ਕੀ ਹੈ ਕਿ ਪੰਜਾਬ ਸਰਕਾਰ ਤਾਂ ਜਿਹੜੇ ਕਿ ਇਸ ਦੇ ਫਾਇਦੇ ਬਹੁਤ ਗਿਣਾ ਰਹੀ ਹੈ?
ਦੇਖੋ ਜੀ, ਫਾਇਦੇ ਇਹਦੇ ਇੱਕ ਪਰਸੈਂਟ ਵੀ ਹੈ ਨਹੀਂਗਾ ਕੋਈ, ਜਿੱਥੇ ਮਰਜ਼ੀ ਬਹਿ ਕੇ ਡਿਬੇਟ ਕਰ ਲੈਣ ਸਾਡੇ ਹਲਕੇ 'ਚ, ਇਹ ਜਿਹਦੇ ਨਾਲ ਮਰਜ਼ੀ ਕਿਸੇ ਕਿਸਾਨ ਨਾਲ ਕਰ ਲੈਣ, ਚਾਹੇ ਆਮ ਪਬਲਿਕ ਨਾਲ ਵੀ ਕਰ ਲੈਣ, ਇਹਦਾ ਕੋਈ ਫਾਇਦਾ ਨਹੀਂ। ਧੱਕੇ ਦੇ ਨਾਲ ਜੇ ਆਪਾਂ ਕਿਸੇ ਤੋਂ ਇੱਕ ਕਿੱਲਾ ਲੈ ਕੇ ਉਹਨੂੰ ਹਜ਼ਾਰ ਗਜ ਦੇ ਰਹੇ ਹਾਂ, ਇਹ ਕਿਹੜੀ ਫਾਇਦੇ ਵਾਲੀ ਗੱਲ ਹੈ ਜੀ? ਤੁਸੀਂ ਆਪ ਸਿਆਣੇ ਹੋ, ਹਰ ਇੱਕ ਬੰਦਾ ਸਿਆਣਾ ਵੀ ਉਹ ਤੋਂ ਆਪਾਂ ਸੌ ਰੁਪਈਆ ਲੈ ਕੇ ਉਹਨੂੰ ਪੱਚੀ ਰੁਪਈਏ ਵਾਪਸ ਕਰੀਏ, ਕੌਣ ਸਮਝਦਾਰ ਆ ਹਰੇਕ ਬੰਦਾ ਜੀ। ਇਹ ਬਿਲਕੁਲ ਗਲਤ ਆ, ਪੂਰਾ ਅਸੀਂ ਵਿਰੋਧ ਕਰਦੇ ਹਾਂ ਜੀ ਇਹ ਚੀਜ਼ ਦਾ।
ਅ, ਜਿੱਥੇ ਕਿਤੇ ਨਾ ਕਿਤੇ ਦੇਖਿਆ ਜਾਂਦਾ ਕਿ ਮਤਲਬ ਕੁਛ ਇਸ ਤਰ੍ਹਾਂ ਦੀਆਂ ਜਿਹੜੀ ਖਬਰਾਂ ਕਿ ਬਕਾ- ਕਈ ਕਿਸਾਨ ਨੇ ਜਿਹੜੇ ਕਿ ਮਤਲਬ ਆਪਣੀ ਜਿਹੜੀ ਜ਼ਮੀਨ ਆ ਐਕਵਾਇਰ ਕਰਵਾ ਚੁੱਕੇ ਨੇ, ਕੀ ਦੇਖਦੇ ਹੋ ਚੀਜ਼ ਨੂੰ?
ਜਿਹੜੇ ਕਿਸਾਨ ਨੇ ਜੀ, ਉਹ ਬਿਲਕੁਲ ਇੱਕ ਵੀ ਕਿਸਾਨ ਨੇ ਰਿਕਵਾਇਰ ਨਹੀਂ ਕਰਾਈ ਜੀ। ਜਿਹੜੇ ਕਿਰਾਏ ਨੇ ਉਹ ਇੰਡਸਟਰੀ ਲੋਕ ਨੇ ਜਾਂ ਵਪਾਰੀ ਵਰਗ ਦੇ ਨੇ, ਲੁਧਿਆਣੇ ਦੇ ਜਿਹੜਾ ਸੌ ਸੌ ਏਕੜ ਉਹ ਲਈ ਬੈਠੇ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਹੈਗਾ ਜੀ। ਉਹ ਜੈਨ ਆ ਜੀ, ਉਹਨੇ ਦਿੱਤੀ ਆ ਸੌ ਏਕੜ। ਕਿਸਾਨ ਦੀ ਇੱਕ ਵੀ ਕੋਈ ਵੀਡੀਓ ਵਾਇਰਲ ਕਰ ਦੇਣ ਜਾਂ ਦਿਖਾ ਦੇਣ ਵੀ ਆਹ ਕਿਸਾਨ ਦੇ ਰਿਹਾ, ਜੇ ਕੋਈ ਦਊਗਾ ਵੀ ਤਾਂ ਕੋਈ ਕਹਿ ਲਓ ਵੀ ਝਾੜੂ ਵਾਲਾ ਕੋਈ ਭਮੱਕੜ ਜਾਂ ਉਹਨਾਂ ਦਾ ਬਾਹਲਾ ਜ਼ਿਆਦਾ ਚਮਚਾ ਹੋਊਗਾ, ਉਹ ਆਪਦੀ ਦੇ ਦੇਵੇ, ਸਾਨੂੰ ਕੋਈ ਉਹਦੇ ਨਾਲ ਇਤਰਾਜ਼ ਨਹੀਂ ਹੈਗਾ। ਜਾਂ ਇਹ ਆਪਦੀ ਜਿਹੜੇ ਐਮ ਐਲ ਏ ਨੂੰ ਆਪਦੀ ਦੇ ਦੇਣ ਜ਼ਮੀਨਾਂ, ਸਾਨੂੰ ਉਹ 'ਤੇ ਵੀ ਕੋਈ ਇਤਰਾਜ਼ ਨਹੀਂ ਹੈਗਾ। ਪਰ ਜਿਹੜੀ ਨਹੀਂ ਬੰਦਾ ਦੇਣੀ ਚਾਹੁੰਦਾ, ਉਹਦੀ ਧੱਕੇ ਨਾਲ ਲੈਣਗੇ ਤਾਂ ਅਸੀਂ ਉਹਦੇ ਵਿਰੋਧ 'ਚ ਹਾਂ ਜੀ।
ਅ, ਕਿੰਨੇ ਕੁ ਜਿਹੜੇ ਆਪਣੇ ਪਿੰਡ ਦੀ ਜ਼ਮੀਨ ਹੈ, ਕਿੰਨੀ ਕੁ ਆ ਰਹੀ, ਕਿ ਸਾਰਾ ਪਿੰਡ ਹੀ ਜਿਹੜਾ ਕਿ ਆ ਰਿਹਾ ਵਾ?
ਸਾਡੇ ਪਿੰਡ ਦੀ ਚਾਰ ਸੌ ਤੇਰਾਂ ਏਕੜ ਦੱਸ ਰਹੇ ਨੇ ਜੀ, ਪਰ ਉਹ ਇਹ ਨਹੀਂ ਪਤਾ ਕਿਸ ਪਾਸੇ ਆ। ਉਹ ਸਾਰੀ ਇਹਨਾਂ ਨੇ ਹਜੇ ਚੋਰ ਮੁਰੀ ਦੇ ਵਿੱਚ ਜਾਂ ਕਹਿ ਲਓ ਰੱਖੀ ਆ ਚੋਰੀ ਵੀ। ਉੱਥੇ ਦਰਖਾਸਤ ਕਹਿ ਰਹੇ ਤਿੰਨ ਤਰੀਕ ਤੱਕ ਦੋ ਇਤਰਾਜ਼ ਆਪਣੀ ਜਮ੍ਹਾਂ ਕਰਾਓ, ਪਰ ਜਮ੍ਹਾਂ ਕਾਹਦਾ ਕਰਾਉਣ ਜੀ ਉਹ ਜਿਹਦਾ ਪਤਾ ਹੀ ਨਹੀਂ ਹੈਗਾ ਹਜੇ ਵੀ ਕਿੱਧਰਲੇ ਪਾਸਿਓਂ ਆਉਣੀ ਆ, ਉਹਦਾ ਖੇਵਟ ਨੰਬਰ ਕਿਹੜਾ ਕਿਹੜਾ, ਉਹਦਾ ਮਾਲਕ ਆ, ਇਹ ਬਿਲਕੁਲ ਕਿਸੇ ਨੂੰ ਹਜੇ ਤੱਕ ਕੋਈ ਪਤਾ ਨਹੀਂ। ਅੱਜ ਦੋ ਤਰੀਕ ਅੱਠਵਾਂ ਮਹੀਨਾ ਵੀਹ ਸੌ ਪੱਚੀ ਹੋ ਚੁੱਕਿਆ, ਤਿੰਨ ਤਰੀਕ ਅੱਠਵਾਂ ਮਹੀਨੇ ਦੀ ਵੀਹ ਸੌ ਪੱਚੀ ਦੇ ਇਹਨਾਂ ਨੇ ਇਤਰਾਜ਼ਯੋਗ ਰੱਖਿਆ ਹੋਇਆ ਲਾਸਟ ਡੇਟ। ਜਦ ਹਜੇ ਪਤਾ ਹੀ ਨਹੀਂ ਜੋ ਇਤਰਾਜ਼ ਲਾਈਏ ਕਿ ਫਾਰਮ ਕਾਹਦਾ ਭਰੀਏ, ਕਿਹੜੀ ਖੇਵਟ ਨੰਬਰ ਪਾਈਏ ਤੇ ਕਿਹੜਾ ਨਾਂ ਪਾਈਏ, ਉਹ ਬਿਲਕੁਲ ਪਤਾ ਨਹੀਂ ਹੈਗਾ ਜੀ। ਉਹ ਇਹਨਾਂ ਨੇ ਗੁਪਤ ਹਜੇ ਰੱਖਿਆ ਹੋਇਆ ਆਪਦੇ ਕੋਲ।
ਅੱਜ ਮਤਾ ਪਾਇਆ ਗਿਆ ਪਿੰਡ ਦੇ ਵਾਸੀਆਂ ਦੇ ਵੱਲੋਂ, ਸਾਰੇ ਪੰਚਾਇਤੀ ਮੈਂਬਰ ਮੌਜੂਦ ਹੈ, ਕਿਸ ਤਰ੍ਹਾਂ ਦਾ ਜਿਹੜਾ ਮਤਾ ਵਾ?
ਦੇਖੋ ਜੀ, ਇਹ ਅਸੀਂ ਜਿਹੜਾ ਪੰਚਾਇਤ ਦਾ ਮਤਾ ਨਹੀਂ, ਇਹ ਅਸੀਂ ਗ੍ਰਾਮ ਸਭਾ ਬੁਲਾਈ ਆ ਜੀ, ਆਮ ਇਜਲਾਸ ਕੀਤਾ, ਜੋ ਕਿ ਇਹ ਸਾਡਾ ਸੁਪਰੀਮ ਕੋਰਟ ਹਾਈ ਕੋਰਟ ਤੱਕ ਵੈਲਿਡ ਆ, ਇਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ, ਕੋਈ ਪੰਜਾਬ ਸਰਕਾਰ ਨਹੀਂ ਚੈਲੰਜ ਕਰ ਸਕਦੀ ਇਹਨੂੰ ਵੀ। ਇਸ ਕਰਕੇ ਅਸੀਂ ਇਹ ਗ੍ਰਾਮ ਸਭਾ ਬੁਲਾ ਕੇ ਸਾਰੀ ਸਾਡੀ ਮੌਜੂਦਾ ਪੰਚਾਇਤ, ਸਾਡਾ ਸਾਰਾ ਨਗਰ, ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦ ਆ ਜਿਹੜਾ ਸਾਰੇ ਪਹੁੰਚੇ ਨੇ ਇੱਥੇ ਆਪਦਾ ਆਪਦਾ ਫਰਜ਼ ਸਮਝਦੇ ਹੋਏ, ਅਤੇ ਇਸ ਕਰਕੇ ਅਸੀਂ ਅੱਜ ਗ੍ਰਾਮ ਸਭਾ ਬੁਲਾ ਕੇ ਆਮ ਇਜਲਾਸ ਕੀਤਾ ਅਤੇ ਅਸੀਂ ਬੀ ਡੀ ਓ ਸਾਹਿਬ ਨੂੰ ਮਿਲ ਕੇ ਆਏ ਸੀ ਅਤੇ ਉਹਨਾਂ ਦਾ ਕੋਈ ਨੁਮਾਇੰਦਾ ਨਹੀਂ ਆਇਆ। ਅਸੀਂ ਆਪਦਾ ਇੱਕ ਬੰਦੇ ਨੂੰ ਲਿਖਣ ਦੀ ਅਥਾਰਟੀ ਦੇ ਕੇ ਮਤਾ ਅੱਜ ਲਿਖ ਲਿਆ ਜੀ, ਆਪਣਾ ਸਾਈਨ ਕਰਾ ਲਿਆ।
ਬਿਲਕੁਲ।
ਜੋ ਵੀ ਇਹ ਸਰਕਾਰ, ਪੰਜਾਬ ਸਰਕਾਰ ਵੱਲੋਂ ਲੈਂਡ ਪੂਲ ਸਕੀਮ ਲਿਆ ਕੇ ਕਿਸਾਨਾਂ ਤੋਂ ਜ਼ਮੀਨ ਖੋਹੀ ਜਾ ਰਹੀ ਆ, ਉਸ ਦਾ ਅਸੀਂ ਸਾਰੇ ਵਿਰੋਧ ਕਰਦੇ ਹਾਂ। ਅੱਸੀ ਪਰਸੈਂਟ ਦੇ ਨਾਲ ਮਤਾ ਸ- ਸੱਦ ਕੇ ਅੱਜ ਪਾਸ ਕੀਤਾ ਗ੍ਰਾਮ ਸਭਾ ਦਾ। ਸੋ ਕੋਈ ਵੀ ਕਿਸਾਨ ਆਪਣੀ ਜ਼ਮੀਨ ਨਹੀਂ ਦੇਣੀ ਚਾਹੁੰਦਾ, ਕਿਉਂਕਿ ਸਰਕਾਰ ਦੀ ਪਾਲਿਸੀ ਆ ਇਹ ਸਾਡੀ ਜ਼ਮੀਨ ਦੇ ਵਿੱਚੋਂ ਸਾਨੂੰ ਚੌਥਾ ਹਿੱਸਾ ਦੇ ਰਹੇ ਹਨ। ਉਹ ਵੀ ਸਾਨੂੰ ਇਹ ਨਹੀਂ ਪਤਾ ਕਿ ਪਲਾਟ ਕਿੱਥੇ ਦੇਣੇ ਨੇ, ਕੋਈ ਇਹਦਾ ਬਣਾਇਆ ਨਹੀਂ ਗਾ ਨਕਸ਼ਾ ਜਾਂ ਦੱਸਿਆ ਜਾਵੇ ਕਿਹੜੇ ਪਾਸੇ ਦੇਣੇ ਨੇ, ਕਦੋਂ ਡਿਵੈਲਪ ਹੋਣੀ ਆ। ਕਿਸਾਨ ਕੀ ਕਰੂਗਾ? ਕਿਸਾਨ ਦਾ ਤਾਂ ਗੁਜ਼ਾਰਾ ਹੀ ਜ਼ਮੀਨ ਦੇ ਉੱਤੇ ਚੱਲਦਾ। ਤੋ ਇਹ ਜੋ ਆਮ ਆਦਮੀ ਪਾਰਟੀ ਆ, ਇਹਨਾਂ ਦੇ ਕੋਲ ਖਜ਼ਾਨਾ ਇਹਨਾਂ ਦਾ ਖਾਲੀ ਆ। ਇਹ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦਾ ਪੈਸਾ ਲੁੱਟ ਕੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਇਹ ਦੁਬਾਰਾ ਆਉਣਾ ਚਾਹੁੰਦੇ ਨੇ, ਪਰ ਇਹਨਾਂ ਦੇ ਮਨਸੂਬੇ ਅਸੀਂ ਕਦੇ ਸਫਲ ਨਹੀਂ ਹੋਣ ਦੇਵਾਂਗੇ। ਸੋ ਅਸੀਂ ਮਰ ਜਾਂਗੇ ਪਰ ਆਪਣੀ ਜ਼ਮੀਨ ਨਹੀਂ ਛੱਡਾਂਗੇ। ਆਦਮੀ ਪਾਰਟੀ ਪਹਿਲੀ ਗੱਲ ਤਾਂ ਸਾਡੇ ਕੋਲ ਪਿੰਡ ਕੋਈ ਐਡਾ ਹੈ ਹੀ ਨਹੀਂ ਲੀਡਰ। ਜੇ ਬਾਹਰੋਂ ਵੀ ਕੋਈ ਆਊਗਾ, ਉਹਦਾ ਵੀ ਅਸੀਂ ਬਾਈਕਾਟ ਕਰਾਂਗੇ, ਇਹਨਾਂ ਨੂੰ ਪਿੰਡ ਦੇ ਵਿੱਚੋਂ ਭਜਾਵਾਂਗੇ। ਦੋ ਹਜ਼ਾਰ ਸਤਾਈ ਦੇ ਵਿੱਚ ਤਾਂ ਅਸੀਂ ਇਹਨਾਂ ਨੂੰ ਸਬਕ ਸਿਖਾਵਾਂਗੇ, ਇੱਕ ਵੀ ਸੀਟ ਨਹੀਂ ਆਮ ਆਦਮੀ ਪਾਰਟੀ ਨੂੰ ਜਾਣ ਦੇਵਾਂਗੇ।
ਅ, ਪੰਜਾਬ ਸਰਕਾਰ ਤਾਂ ਕਾਫੀ ਪਾਲਿਸੀ ਦੇ ਫਾਇਦੇ ਗਿਣਾ ਰਹੀ ਹੈ ਕਿ ਕਿਸਾਨਾਂ ਨੂੰ ਇੰਨੇ ਏਕੜ ਜ਼ਮੀਨ ਆ ਜਾਂ ਇੰਨੇ ਸਾਲ ਬਾਅਦ ਜਿਹੜੇ ਕਿ ਰਜ- ਉਹ ਦਿੱਤਾ ਜਾਏਗਾ, ਮੁਆਵਜ਼ਾ ਦਿੱਤਾ ਜਾਏਗਾ।
ਜੋ ਸਰਕਾਰ ਜੀ ਫਾਇਦੇ ਗਿਣਾ ਰਹੀ ਆ, ਪਹਿਲੀ ਗੱਲ ਤਾਂ ਜਿਹੜਾ ਕਹਿੰਦੇ ਨੇ ਇੰਨੇ ਬੰਦਿਆਂ ਨੇ ਜ਼ਮੀਨ ਦੇਤੀ, ਉਹ ਇਹਨਾਂ ਦੇ ਸਾਰੇ ਆਪਦੇ ਏਜੰਟ ਨੇ ਜਾਂ ਪ੍ਰਾਪਰਟੀ ਡੀਲਰ ਨੇ, ਉਹ ਸ਼ੋਅ ਕਰ ਰਹੇ ਨੇ। ਕੋਈ ਵੀ ਕਿਸਾਨ ਆਪਣੀ ਜ਼ਮੀਨ ਨਹੀਂ ਦੇ ਰਿਹਾ। ਤੇ ਨਾਲੇ ਜੋ ਇਹਨਾਂ ਨੇ ਕਿਹਾ ਕਿ ਤੁਹਾਨੂੰ ਪੰਜਾਹ ਹਜ਼ਾਰ ਦੇਵਾਂਗੇ, ਲਾਲਚ ਦੇ ਰਹੇ ਨੇ ਕਿਸਾਨ ਨੂੰ, ਉਹ ਤੋਂ ਬਾਅਦ ਤੁਹਾਨੂੰ ਲੱਖ ਦੇ ਦਾਂਗੇ ਜੀ। ਕਿਉਂਕਿ ਇਹ ਕਦੋਂ ਡਿਵੈਲਪ ਕਦੋਂ ਹੋਣੀ ਆ, ਇਹ ਕੋਈ ਪਤਾ ਨਹੀਂ, ਕਿਉਂਕਿ ਜਿਹੜੀ ਮੋਹਾਲੀ ਦੇ ਵਿੱਚ ਵੀ ਪਹਿਲਾਂ ਲੈਂਡ ਪੂਲਿੰਗ ਦੇ ਵਿੱਚ ਜ਼ਮੀਨ ਅਕਵਾਇਰ ਹੋਈ ਸੀ, ਅਜੇ ਤੱਕ ਵੀ ਕਾਫੀ ਪਲਾਟ ਖਾਲੀ ਪਏ ਨੇ। ਕਿਉਂਕਿ ਕਿਸਾਨ ਨੂੰ ਤਾਂ ਹੁਣ ਪੈਸੇ ਦੀ ਲੋੜ ਆ, ਉਹ ਆਪਣਾ ਕਾਰੋਬਾਰ ਜਿਹੜਾ ਖੇਤੀ ਤੇ ਚਲਾ ਰਿਹਾ, ਕਦੋਂ ਉਹਦੀ ਜ਼ਮੀਨ ਵੀ ਖੋਹ ਲੈਣੀ ਆ, ਉਹ ਕਿੱਥੋਂ ਆਪਣਾ ਪਰਿਵਾਰ ਪਾਲੂਗਾ? ਲਿਮਟਾਂ ਲਈਆਂ ਨੇ ਕਿਸਾਨਾਂ ਨੇ, ਕਿੱਥੋਂ ਖਰਚਾ ਕਰਨਗੇ, ਮੋੜਨਗੇ? ਸੋ ਇਹ ਜੋ ਪਾਲਿਸੀ ਆ ਜੀ, ਇਹ ਬਿਲਕੁਲ ਗਲਤ ਪਾਲਿਸੀ ਆ, ਇਹ ਰੱਦ ਹੋਣੀ ਚਾਹੀਦੀ ਆ। ਅਸੀਂ ਇਹਦਾ ਵਿਰੋਧ, ਪੁਰਜ਼ੋਰ ਵਿਰੋਧ ਕਰਦੇ ਹਾਂ ਪਿੰਡ ਵਾਲੇ।
ਸਰ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਵੀ ਪੰਜਾਬ ਸਰਕਾਰ ਜਿਸ ਤਰ੍ਹਾਂ ਫਾਇਦਾ ਵੀ ਗਿਣਾ ਰਹੀ ਹੈ, ਇਸ ਦੇ ਨਾਲ ਨਾਲ ਇਹ ਵੀ ਗੱਲ ਕੀਤੀ ਜਾਂਦੀ ਹੈ ਕਿ ਮਤਲਬ ਜੇ ਕਿਸਾਨ ਆਪ ਆ ਕੇ ਜ਼ਮੀਨ ਦੇਣਗੇ ਤਾਂ ਅਸੀਂ ਜ਼ਮੀਨ ਤੇ ਜਿਹੜਾ ਪ- ਕੀਤਾ ਜਾਵੇ।
ਦੇਖੋ, ਸਰਕਾਰ ਇੱਕ ਲਾਲਚ ਦੇ ਰਹੀ ਹੈ। ਸਰਕਾਰ ਨੇ ਪੈਸਾ ਇਕੱਠਾ ਕਰਨਾ ਹੈ। ਬੜੇ ਬੜੇ ਡੀਲਰਾਂ ਨੂੰ, ਬੜੇ ਬੜੇ ਜੋ ਵਪਾਰੀ ਨੇ, ਉਹਨਾਂ ਨੂੰ ਇਹ ਜ਼ਮੀਨ ਦੇਣਾ ਚਾਹੁੰਦੀ ਹੈ। ਅਤੇ ਇਸੇ ਜ਼ਮੀਨ ਦੇ ਉੱਪਰ ਜੇ ਰੁਪਈਏ ਦੇ ਵਿੱਚੋਂ ਵੀਹ ਪੈਸੇ ਕਿਸਾਨ ਨੂੰ ਦਿੱਤੇ ਨੇ ਤਾਂ ਅੱਸੀ ਪੈਸੇ ਇਹਨਾਂ ਨੇ ਇਸੇ ਜ਼ਮੀਨ 'ਤੇ ਲੋਨ ਲੈਣਾ, ਠੀਕ ਹੈ ਨਾ। ਉਹ ਲੋਨ ਲੈ ਕੇ ਜਿਵੇਂ ਬੀਬੀਆਂ ਨਾਲ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਈਏ ਦਾ, ਤੇ ਉਹ ਹਾਲੇ ਤੱਕ ਪੂਰਾ ਨਹੀਂ ਹੋਇਆ ਹੈਗਾ, ਤਕਰੀਬਨ ਸਵਾ ਚਾਰ ਸਾਲ ਹੋ ਗਏ। ਅਤੇ ਸਰਕਾਰ ਦੇਖਦੇ ਵੀ ਪੈਸਾ ਕਿੱਥੋਂ ਇਕੱਠਾ ਹੋਵੇ ਅਤੇ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਤੋਂ ਪਹਿਲਾਂ ਵੀ ਇਹਨਾਂ ਨੂੰ ਕਿਵੇਂ ਲੋਲੀਪੌਪ ਦਿੱਤਾ ਜਾਵੇ, ਠੀਕ ਹੈ ਨਾ। ਜੇ ਤੁਸੀਂ ਬੀਬੀਆਂ ਨਾਲ ਵਾਅਦਾ ਕੀਤਾ ਵਾ ਹਜ਼ਾਰ ਰੁਪਈਏ ਦਾ, ਤਾਂ ਫਿਰ ਤੁਸੀਂ ਪਹਿਲੇ ਸਾਲ ਹੀ ਦਿੰਦੇ।
ਤੇ ਅਸੀਂ ਪੂਰਾ ਨਗਰ ਕਨੇਚ ਸਮੂਹ ਪੰਚਾਇਤ ਅਸੀਂ ਇਸ ਲੈਂਡ ਪੂਲਿੰਗ ਪਾਲਿਸੀ ਦਾ ਫੁੱਲ ਵਿਰੋਧ ਕਰਦੇ ਹਾਂ। ਸਾਡੇ ਸਾਰੀ ਗੁਰਦੁਆਰਾ ਸਾਹਿਬ ਕਮੇਟੀ, ਸਾਡੇ ਮੋਹਤਬਾਰ ਬੰਦੇ, ਸਾਡੇ ਸਰਪੰਚ, ਸਾਡੀ ਨੌਜਵਾਨ ਸਭਾ ਤੇ ਗ੍ਰਾਮ ਸਭਾ, ਸਾਰਿਆਂ ਦਾ ਇੱਕ ਹੀ ਏਕਾ ਕਰ ਲਿਆ ਵੀ ਕੋਈ ਵੀ ਇੱਕ ਇੰਚ ਵੀ ਜ਼ਮੀਨ ਨਹੀਂ ਦਊ।
ਜੀ, ਕਹਿਣਾ ਚਾਹੁੰਦਾ ਅੱਜ ਦੇ ਇਸ ਮੌਕੇ ਤੇ ਅ, ਜਿਹੜਾ ਕਿ ਮਤਾ ਪਾਇਆ ਗਿਆ ਇਸ ਪਿੰਡ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਪਿੰਡ ਦਾ ਗ੍ਰਾਮ ਸਭਾ ਦਾ ਆਮ ਇਜਲਾਸ ਸੱਦਿਆ ਗਿਆ ਸੀਗਾ। ਆਮ ਇਜਲਾਸ ਸੱਦਣ ਦੀ ਜ਼ਰੂਰਤ ਕਿਉਂ ਪਈ? ਕਾਰਨ ਇਹ ਸੀ, ਜੋ ਸਰਕਾਰ ਨੇ ਇੱਕ ਲੈਂਡ ਪੂਲਿੰਗ ਪਾਲਿਸੀ ਲੋਕਾਂ ਦੇ ਉੱਪਰ ਧੱਕੇ ਨਾਲ ਮੜ੍ਹਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਜਾਗਰੂਕ ਕਰਨ ਲਈ ਜਾਂ ਉਹਦੇ ਦੱਸ ਉਹਦੇ ਬਾਰੇ ਦੱਸਣ ਲਈ ਅੱਜ ਇਹ ਆਮ ਇਜਲਾਸ ਸੱਦਿਆ ਗਿਆ। ਔਰ ਇਹਦੇ ਵਿੱਚ ਮੇਰਾ ਖਿਆਲ ਸ਼ਾਇਦ ਦੱਸਣ ਦੀ ਵਾਰ-ਵਾਰ ਆਪਾਂ ਨੂੰ ਜ਼ਰੂਰਤ ਹੈ ਨਹੀਂ ਵੀ ਇਹਦਾ ਫਾਇਦਾ ਕੀ ਆ। ਇਹਦਾ ਫਾਇਦਾ ਉਹੀ ਦੱਸ ਦੇਣ ਵੀ ਇੱਕ ਪਰਸੈਂਟ ਵੀ ਫਾਇਦਾ ਸਾਨੂੰ ਬਣਾ ਕੇ ਦੱਸ ਦੇਣ ਵੀ ਇੱਕ ਪਰਸੈਂਟ ਤੁਹਾਨੂੰ ਅਸੀਂ ਇਹ ਚੀਜ਼ ਦਾ ਫਾਇਦਾ ਦੇਣ ਲੱਗੇ, ਕੀ ਫਾਇਦਾ ਉਸ ਚੀਜ਼ ਦਾ। ਜਿਹੜੀ ਜ਼ਮੀਨ ਆ, ਜ਼ਮੀਨ ਦੇ ਸਿਰ ਤੇ ਸਾਰੇ ਸਾਰੇ ਕਾਰੋਬਾਰ ਚੱਲਦੇ ਆ, ਜ਼ਮੀਨ ਦੇ ਸਿਰ ਤੇ ਸਾਡੇ ਬੱਚੇ ਪੜ੍ਹਦੇ ਆ, ਬੱਚਿਆਂ ਦਾ ਜੋ ਆ ਅਸੀਂ ਬਿਲਕੁਲ ਜੋ ਵੀ ਕਰ ਰਹੇ ਹਾਂ। ਹੁਣ ਇਹ ਪਿੰਡਾਂ ਦੇ ਵਿੱਚ ਇਸ ਟਾਈਮ ਲੱਖਾਂ ਕਰੋੜਾਂ ਰੁਪਏ ਦੀਆਂ ਕੋਠੀਆਂ ਲੋਕਾਂ ਨੇ ਬਣਾ ਬਣਾਈਆਂ ਹੋਈਆਂ ਨੇ, ਠੀਕ ਹੈ। ਕੀ ਉਹ ਢਾਹ ਦਈਏ ਅਸੀਂ? ਕੀ ਉਹ ਢਾਹ ਕੇ ਦੁਬਾਰਾ ਜਿਹੜੇ ਸਾਨੂੰ ਇੱਕ ਕਿੱਲੇ ਵਿੱਚੋਂ ਸਾਨੂੰ ਹਜ਼ਾਰ ਗਜ ਤੱਕ ਪਲਾਟ ਦੇਣ ਲੱਗਿਆ, ਦੋ ਐਸ ਸੀ ਓ ਦੇਣ ਲੱਗਿਆ, ਅਸੀਂ ਦੁਕਾਨਦਾਰੀ ਕਰਾਂਗੇ ਉਹਨਾਂ ਨਾਲ? ਜਿਹੜੀ ਸਾਡੀ ਖੇਤੀ ਦੀ ਪਾਲਿਸੀ ਆ, ਜੋ ਅਸੀਂ ਖੇਤੀ ਪ੍ਰਧਾਨ ਸੂਬਾ ਹੈ ਇਹ, ਇਹ ਮਤਲਬ ਉਸ ਚੀਜ਼ ਨੂੰ ਸਾਤੋਂ ਹੱਕ ਖੋਹ ਕੇ ਕੀ ਕੀ ਜਤਾਉਣਾ ਚਾਹੁੰਦੇ ਨੇ, ਕੀ ਕਰਨਾ ਚਾਹੁੰਦੇ ਨੇ ਇਸ ਗੱਲ ਬਾਰੇ? ਇਸ ਕਰਕੇ ਅਸੀਂ ਉਹਦਾ ਪੁਰਜ਼ੋਰ ਵਿਰੋਧ ਜਤਾਉਣ ਦੇ ਲਈ ਅੱਜ ਸਾਰਾ ਪਿੰਡ ਇਕੱਠਾ ਹੋਇਆ, ਸਾਰਾ ਨਗਰ ਇਕੱਠਾ ਹੋਇਆ। ਇਸ ਕਰਕੇ ਸਾਨੂੰ ਤਾਂ ਅੱਜ ਤੱਕ ਕੋਈ ਫਾਇਦਾ ਨਜ਼ਰ ਨਹੀਂ ਆਇਆ। ਹਾਂ, ਜੋ ਉਹ ਸਾਨੂੰ ਕੋਈ ਫਾਇਦਾ ਗਿਣਾ ਦੇਣ ਤਾਂ ਅਸੀਂ ਦੇਖ ਲਾਂਗੇ ਵੀ ਕੀ ਫਾਇਦਾ ਸਾਨੂੰ ਇਹਦੇ ਵਿੱਚ ਫਾਇਦਾ ਕੀ ਆ। ਸਾਨੂੰ ਤਾਂ ਨਜ਼ਰ ਨਹੀਂ ਆ ਰਿਹਾ ਫਾਇਦਾ। ਜਿਹੜੇ ਕਹਿ ਰਹੇ ਵੀ ਕਿਸਾਨਾਂ ਨੇ ਜ਼ਮੀਨਾਂ ਦੇਤੀਆਂ, ਕੋਈ ਇੱਕ ਕਿਸਾਨ ਵੀ ਦੱਸ ਦੇਣ ਵੀ ਆਹ ਕਿਸਾਨ ਨੇ ਜ਼ਮੀਨ ਆਪਦੀ ਦੇਤੀ ਆ, ਜਾਂ ਉਹ ਮਤਲਬ ਸਹਿਮਤ ਹੋ ਗਿਆ ਇਸ ਚੀਜ਼ ਨਾਲ। ਆਹ ਜਿਹੜੇ ਕੋਈ ਪ੍ਰੋਪਰਟੀ ਡੀਲਰ ਨੇ, ਉਹ ਲੋਕਾਂ ਨੂੰ ਦਿਖਾਉਣ ਲਈ ਜ਼ਰੂਰ ਇਸ ਗੱਲ ਦਾ ਮਤਲਬ ਲੋਕਾਂ 'ਚ ਉਹਨਾਂ ਦਾ ਪ੍ਰਚਾਰਿਆ ਜਾ ਰਿਹਾ ਜਾਂ ਉਹਨਾਂ ਨੂੰ ਇੱਕ ਸਿੰਬਲ ਬਣਾਇਆ ਜਾ ਰਿਹਾ ਵੀ ਆਹ ਦੇਖੋ ਜੀ ਇਹਨਾਂ ਨੇ ਜ਼ਮੀਨ ਦੇਤੀ ਆ, ਇਸ ਪਿੰਡ ਦੇ ਵਿੱਚ ਜ਼ਮੀਨ ਦੇਤੀ ਆ। ਅਸੀਂ ਤਾਂ ਸਾਡਾ ਅਸੀਂ ਤਾਂ ਬਿਲਕੁਲ ਇਹਦਾ ਪੁਰਜ਼ੋਰ ਵਿਰੋਧ ਕਰ ਰਹੇ ਹਾਂ ਇਸ ਚੀਜ਼ ਦਾ।
ਅ, ਬਿਲਕੁਲ ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਹੈ, ਸੋ ਪਿੰਡ ਦੇ ਇਸ ਦੇ ਨਾਲ ਨਾਲ ਹੋਰ ਵੀ ਜਿਹੜੀਆਂ ਕਿਤੇ ਬੀਬੀਆਂ ਵੀ ਮੌਜੂਦ ਹੈ, ਆਪਾਂ ਨਾਲ ਵੀ ਗੱਲਬਾਤ ਕਰਾਂਗੇ ਅ, ਕਿਸ ਤਰੀਕੇ ਦੇ ਨਾਲ ਅ, ਜਿਹੜਾ ਕਿ ਅੱਜ ਇਹ ਮਤਾ ਪਾਇਆ ਗਿਆ। ਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਮੀਨ ਆ ਜਿਹੜੀ, ਇਹ ਜਾਇਦਾਦ ਆਪਣੀ, ਇਹ ਮਾਂ ਹੈ, ਇਹ ਰਿਜ਼ਕ ਆਪਾਂ ਨੂੰ ਦਿੰਦੀ ਹੈ, ਇਹਦੇ ਨਾਲ ਹੀ ਆਪਾਂ ਜਿਉਂਦੇ ਹਾਂ। ਹੋਰ ਜ਼ਿਮੀਂਦਾਰ ਕਿਤੇ ਦਿਹਾੜੀ ਕਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਨਾ ਅੱਜ ਛੱਡੀ ਆ ਜ਼ਮੀਨ, ਨਾ ਕੱਲ੍ਹ ਨੂੰ ਛੱਡਣੀ ਆ। ਜਿਹੜੇ ਇਹਨਾਂ ਦੇ ਛੜੇ ਮਲੰਗ ਸੀ, ਸਾਰਿਆਂ ਦੇ ਵਿਆਹ ਹੋ ਗਏ। ਬਸ ਇਹ ਇਹੀ ਕਹਿਣ ਵੀ ਬਸ ਅਸੀਂ ਹੁਣ ਗਏ, ਹੁਣ ਨਹੀਂ ਕੋਈ ਆਉਣ ਦਿੰਦਾ ਇਹਨਾਂ ਨੂੰ। ਠੀਕ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਭਗਵੰਤ ਮਾਨ ਨੂੰ, ਠੀਕ ਆ ਕਿ ਨਹੀਂ, ਵੀ ਜੋ ਹਜ਼ਾਰ ਰੁਪਈਆ ਉਹਨੇ ਮੰਨਿਆ ਸੀਗਾ ਜਨਾਨੀਆਂ ਨੂੰ ਦੇਣ ਨੂੰ, ਉਹ ਤਾਂ ਬੇਸ਼ੱਕ ਆਪਦੇ ਕੋਲੇ ਰੱਖ ਲਵੇ, ਠੀਕ ਆ ਕਿ ਨਹੀਂ। ਸਾਡੀ ਜਾਇਦਾਦ ਨੂੰ, ਸਾਡੀ ਜੱਦੀ ਜਾਇਦਾਦ ਆ ਸਾਡੇ ਬਜ਼ੁਰਗਾਂ ਦੇ, ਠੀਕ ਆ ਕਿ ਨਹੀਂ, ਐਡੇ ਐਡੇ ਗੰਡਾਸੇ ਲੱਗੇ ਹੋਏ ਨੇ, ਤਾਂ ਹੀ ਜਾਇਦਾਦ ਬਣਾਈ ਆ ਅਸੀਂ। ਮੈਂ ਖੁਦ ਆਪ ਖੇਤੀ ਕਰਦੀ ਹਾਂ, ਤੇ ਸਾਡੀ ਜ਼ਮੀਨ ਕੰਨੀ ਬਿਲਕੁਲ ਨਾ ਝਾਕੇ, ਸਾਡੇ ਕਨੇਚ ਪਿੰਡ ਕੰਨੀ ਨਾ ਝਾਕੇ। ਬਿਲਕੁਲ ਮੈਂ ਸਹੀ ਕਹਿੰਦੀ ਹਾਂ।
ਪਾਥੀਆਂ ਪੱਥੀਆਂ ਹੋਈਆਂ ਨੇ ਬੁੜੀਆਂ ਦੀਆਂ, ਵਾਧੂ ਇੱਟਾਂ ਪਈਆਂ ਨੇ, ਰੋੜੇ ਪਏ ਨੇ, ਅਸੀਂ ਰੋੜੇ ਚਲਾਉਣੇ ਨੇ ਜਦ ਆਉਣਾ ਇਹਨਾਂ ਨੇ।
ਹੈਂ, ਕਿਹੜੀ ਕਿਹੜੀ ਸਾਡੇ ਕੋਲ ਕਿਹੜੀ ਜਾਇਦਾਦ ਆ? ਪਹਿਲਾਂ ਮੈਂ ਆਪਣੇ ਪੁੱਤ ਮਰਵਾ ਲਏ,
ਦੋ ਹਜ਼ਾਰ ਸਤਾਈ ਚ ਆਉਣਗੇ ਨਾ, ਰੋੜੇ ਤੇ ਪਾਥੀਆਂ ਪੈਣੀਆਂ ਨੇ ਇਹਨਾਂ ਦੇ।
ਪਹਿਲਾਂ ਮੈਂ ਆਪਣੇ ਪੁੱਤ ਮਰਵਾ ਲਏ ਇਹ ਜ਼ਮੀਨ ਪਿੱਛੇ, ਠੀਕ ਆ ਕਿ ਨਹੀਂ?
ਅਸੀਂ ਨਾ ਅੱਜ ਲਈ ਇਹ ਜ਼ਮੀਨ ਨਾ ਕੱਲ੍ਹ ਨੂੰ ਲੈਣੀ।
ਆ ਸਾਰਾ ਪਿੰਡ ਸੁਣਦਾ। ਹੁਣ ਮੈਂ ਆਪਣੇ ਪੋਤਿਆਂ ਦੀ ਰੱਖਿਆ ਮੈਂ ਆਪ ਕਰੂੰਗੀ, ਬਿਲਕੁਲ ਕਰੂੰਗੀ। ਮੇਰੇ ਮੇਰੇ ਮਾਲਕ ਨੇ ਮੇਰੇ ਗੱਲ ਸੇ ਮੇਰੀ ਮੋਢੇ ਤੇ ਕਹੀ ਰੱਖੀ ਆ, ਠੀਕ ਆ ਕਿ ਨਹੀਂ? ਮੈਂ ਉਹਦੇ ਨਾਲ ਗੁਜ਼ਾਰਾ ਕਰਦੀ ਹਾਂ। ਮੈਨੂੰ ਕਿਸੇ ਸਰਕਾਰ ਨੇ ਉਹ ਨਹੀਂ ਕੀਤਾ। ਇੱਕ ਪੰਦਰਾਂ ਸੌ ਪੈਨਸ਼ਨ, ਉਹ ਵੀ ਸਤਾਰਾਂ ਤੋਂ ਲੱਗੀ ਆ, ਸਤਾਰਾਂ ਤੋਂ, ਦੋ ਹਜ਼ਾਰ ਸਤਾਰਾਂ ਤੋਂ। ਸ਼ਰਮ ਆਉਣੀ ਚਾਹੀਦੀ ਹੈ ਜੀ ਸਰਕਾਰ ਨੂੰ, ਜਿਹਨੇ ਸੱਤ ਬੱਚੇ ਆਪਦੇ ਪਾਲੇ, ਛੇ ਬੱਚੇ ਮੇਰੇ ਪੁੱਤ ਦੇ। ਕੀ ਦੇਖਿਆ ਉਹਨਾਂ ਨੇ? ਕਣਕ ਵੀ ਸਾਡੀ ਬੰਦ ਕਰਤੀ, ਹੁਣ ਸਾਡੀਆਂ ਜ਼ਮੀਨਾਂ ਨੂੰ ਹੱਥ ਪਾਉਂਦਾ, ਕਿਹੜੀ ਗੱਲੋਂ ਪਾਉਂਦਾ? ਠੀਕ ਆ ਕਿ ਨਹੀਂ? ਜੇ ਵੋਟਾਂ ਦੇ ਬੈਠੇ ਅਸੀਂ ਭੁੱਲ ਕੇ ਉਹਨੂੰ, ਠੀਕ ਆ ਕਿ ਨਹੀਂ? ਹੁਣ ਉਹ ਸੋਚੇ ਬਿਲਕੁਲ ਨਾ ਕੇਜਰੀਵਾਲ ਨਾ ਇਹ ਕੋਈ ਵੀ ਭਗਵੰਤ ਮਾਨ ਸਾਡੇ ਪਿੰਡ 'ਚ ਨਹੀਂ ਆਉਣਾ ਚਾਹੀਦਾ। ਸਾਰੀਆਂ ਬੀਬੀਆਂ ਨੂੰ ਕਾਇਮ ਕਰੂੰਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਮਸਲਾ ਕੱਲੀਆਂ ਜ਼ਮੀਨਾਂ ਦਾ ਨਹੀਂ ਹੈ, ਇਹ ਮਸਲਾ ਸਾਡੇ ਪੰਜਾਬੀਆਂ ਦੀ ਪੰਜਾਬ ਦੇ ਵਿੱਚ ਹੋਂਦ ਖਤਮ ਕਰਨ ਦਾ ਮਸਲਾ। ਇਹਨਾਂ ਦੀਆਂ ਜਦੋਂ ਅਸੀਂ ਜ਼ਮੀਨਾਂ ਦੱਬ ਲਾਂਗੇ, ਮੁੜ ਕੇ ਪੰਜਾਬੀ ਇੱਥੋਂ ਖਿਸਕ ਜਾਣਗੇ, ਹੋਰ ਬਾਹਰੋਂ ਲਿਆ ਕੇ ਅਸੀਂ ਲੋਕ ਵਸਾ ਦਾਂਗੇ। ਮਸਲਾ ਸਰਕਾਰਾਂ ਦਾ ਇਹੀ ਆ, ਪਰ ਇਹ ਮਸਲੇ ਇਹਨਾਂ ਦੇ ਇੱਕਣ ਹੱਲ ਹੋਣੇ ਨਹੀਂ ਜੀ। ਇੰਨੀ ਛੇਤੀ ਅਸੀਂ ਦੱਬਣ ਵਾਲੇ ਤਾਂ ਹੈ ਨਹੀਂ।
ਨਾ ਜ਼ਮੀਨ 'ਚ ਵੜਨ ਦੇ
ਅਸੀਂ ਆਪ ਕੁਰਬਾਨ ਹੋ ਜਾਂਗੇ, ਪਰ ਜ਼ਮੀਨਾਂ ਨਹੀਂ ਜਾਣ ਦਿੰਦੇ ਅਸੀਂ। ਇਹਨਾਂ ਨੇ ਭੁਲੇਖਾ ਪਾਲਿਆ ਨਾ, ਇਹ ਅੱਗੇ ਮੋਦੀ ਦਾ ਭੁਲੇਖਾ ਨਿਕਲਿਆ, ਇਹਨਾਂ ਦਾ ਵੀ ਨਿਕਲ ਜੂ। ਇਹ ਕੋਈ ਇਹੋ ਨਹੀਂ ਹੈ ਵੀ ਦੇਤਾ ਹਿੰਦੁਸਤਾਨ। ਉਦੋਂ ਇਹਨਾਂ 'ਚ ਦਮ ਨਹੀਂ ਸੀ। ਉਦੋਂ ਸਾਡੇ ਗੁਰੂ ਸਾਹਿਬ ਉਹਨਾਂ ਨੇ ਜਿਹੜੇ ਸਿੰਘ ਸਾਜੇ ਹੋਏ ਸੀ, ਉਹਨਾਂ ਨੇ ਆਪਣੇ ਹਿੱਕ ਦੇ ਜ਼ੋਰ ਨਾਲ ਇਹ ਜ਼ਮੀਨਾਂ ਲੈ ਲਈਆਂ, ਸਾਨੂੰ ਮਿਲ ਗਈਆਂ। ਹੁਣ ਇਹ ਫਿਰਦੇ ਨੇ ਖੋਹਣ ਨੂੰ। ਇੰਨੀ ਛੇਤੀ ਤਾਂ ਨਹੀਂ ਅਸੀਂ ਜ਼ਮੀਨਾਂ ਖੋਹਣ ਦਿੰਦੇ, ਕਿਉਂਕਿ ਸਾਡਾ ਜਿਹੜਾ ਪੰਜਾਬ ਦਾ ਰਾਜ ਸੀਗਾ ਨਾ, ਉਹ ਹਿਮਾਚਲ, ਹਰਿਆਣਾ, ਰਾਜਸਥਾਨ ਦੇ ਕੋਈ ਹਿੱਸਾ, ਬਾਕੀ ਉਹ ਕੋਸੀ ਬਾਰਡਰ ਪੈਂਦਾ ਮਥੁਰਾ ਤੋਂ ਉਰਲੇ ਪਾਸੇ, ਸਾਡਾ ਰਾਜ ਉੱਥੇ ਤੱਕ ਰਿਹਾ, ਸਿੱਖ ਰਾਜ। ਇਹਨਾਂ ਨੂੰ ਭੁਲੇਖਾ ਵੀ ਅਸੀਂ ਪੰਜਾਬੀਆਂ ਨੂੰ ਇੱਥੋਂ ਖਦੇ- ਖਦੇੜ ਦਈਏ, ਬਾਹਰੋਂ ਲੋਕ ਲਿਆ ਕੇ ਇੱਥੇ ਵਸਾ ਦਈਏ। ਇਕੱਲਾ ਜ਼ਮੀਨਾਂ ਦਾ ਮਸਲਾ ਨਹੀਂ ਹੈ, ਸਾਡੀ ਹੋਂਦ ਹੋਂਦ ਖਤਮ ਕਰਨ ਦਾ ਮਸਲਾ। ਬਾਕੀ ਇੰਨੀ ਛੇਤੀ ਅਸੀਂ ਦਬਣ ਵਾਲੇ ਨਹੀਂ ਹੈਗੇ। ਕਿੰਨੇ ਜ਼ਾਲਮਾਂ, ਕਿੰਨਿਆਂ ਬਾਦਸ਼ਾਹਾਂ ਬੜਾ ਜ਼ੋਰ ਲਾਇਆ, ਅਸੀਂ ਨਹੀਂ ਮੁੱਕੇ। ਅੱਖਾਂ ਸਾਹਮਣੇ ਮਾਵਾਂ ਦੇ ਪੁੱਤ ਵੱਢੇ, ਬੜਾ ਬੜਾ ਕਹਿਰ ਢਾਇਆ, ਅਸੀਂ ਨਹੀਂ ਮੁੱਕੇ ਮੁੱਕੇ। ਸਾਡੇ ਸਾਡੀ ਖੱਲ ਲਾਹ ਕੇ ਜ਼ਖਮਾਂ ਸਾਡਿਆਂ ਤੇ ਮਿਰਚ ਨੂਣ ਪਾਇਆ, ਅਸੀਂ ਨਹੀਂ ਮੁੱਕੇ। ਸਾਡੇ ਸਾਡੇ ਸਿਰਾਂ ਦਾ ਜ਼ਾਲਮਾਂ ਮੁੱਲ ਪਾਇਆ, ਉਹ ਵੀ ਦੌਰ ਆਇਆ, ਅਸੀਂ ਨਹੀਂ ਮੁੱਕੇ। ਸਾਨੂੰ ਮੁੱਕ ਗਏ ਆਪ ਮੁਕਾਉਣ ਵਾਲੇ, ਪਰ ਅਸੀਂ ਨਹੀਂ ਮੁੱਕੇ। ਹੁਣ ਤਾਂ ਡਰਨ ਡਰਾਉਣ ਦੀ ਗੱਲ ਹੀ ਨਹੀਂ ਕੋਈ। ਜਦੋਂ ਗਿਣਤੀ ਦੇ ਸਾਂ ਉਦੋਂ ਨਹੀਂ ਮੁੱਕੇ, ਹੁਣ ਤੇ ਡਰਨ ਡਰਾਉਣ ਦੀ ਗੱਲ ਹੀ ਨਹੀਂ ਕੋਈ। ਸਾਡੇ ਅੰਗ ਸੰਗ ਵਾਜਾਂ ਵਾਲਾ ਗੁਰੂ ਰਹਿੰਦਾ, ਜੇ ਕੋਈ ਸਾਨੂੰ ਡਰਾਵੇ ਤੇ ਗੱਲ ਹੀ ਨਹੀਂ ਕੋਈ, ਜੇ ਕੋਈ ਸਾਨੂੰ ਡਰਾਵੇ ਤਾਂ ਗੱਲ ਹੀ ਨਹੀਂ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਅੱਜ ਦਾ ਜਿਹੜਾ ਕਿ ਆਮ ਇਜਲਾਸ ਕੀਤਾ ਗਿਆ ਕਿ ਮਤਾ ਪਾਇਆ ਗਿਆ ਪਿੰਡ ਦੇ ਵੱਲੋਂ।
ਇਹ ਵੀਰ ਜੀ ਜਿਹੜਾ ਅ, ਸਰਕਾਰ ਨੇ ਗਲਤ ਪਾਲਿਸੀ ਬਣਾਈ ਆ, ਉਹਦੇ ਵਿਰੋਧ ਦੇ ਵਿੱਚ ਆ। ਇਹ ਪੰਜਾਬ ਦੀਆਂ ਜ਼ਮੀਨਾਂ ਖੋਹਣੀ ਚਾਹੁੰਦੀ ਆ ਸਰਕਾਰ। ਮੰਨ ਲਓ ਇੱਕ ਲੱਖ ਏਕੜ ਦਾ ਇਹਨਾਂ ਨੇ ਜਿਹੜਾ ਭਾਰਤਮਾਲਾ ਪ੍ਰੋਜੈਕਟ ਨੇ ਉਹਨਾਂ ਦੇ ਵਿੱਚ ਖੋਹ ਲਈ, ਬਾਕੀ ਜਿਹੜੀ ਰਹਿੰਦੀ ਖੂੰਹਦੀ ਆ ਵੀ ਪੈਂਹਠ ਹਜ਼ਾਰ ਏਕੜ ਦਾ ਹੁਣ ਇਹਨਾਂ ਨੇ ਕਿਹਾ ਵੀ ਅਸੀਂ ਲੈਂਡ ਪੂਲਿੰਗ ਦੇ ਥੱਲੇ ਇਹ ਜਿਹੜੀ ਜ਼ਮੀਨ ਲੈਣੀ ਆ। ਇਹਦਾ ਪੰਜਾਬ ਨੂੰ ਮਾਰਨ ਵਾਲੀਆਂ ਪਾਲਿਸੀਆਂ ਨੇ, ਖਾਲਸੇ ਨੂੰ ਖਤਮ ਕਰਨ ਦੀਆਂ ਪਾਲਿਸੀਆਂ ਨੇ, ਪਰ ਖਾਲਸੇ ਨੂੰ ਖਤਮ ਕਰਦੇ ਬਹੁਤ ਜ਼ਾਲਮ ਆ ਗਏ। ਅੰਕਲ ਜੀ ਨੇ ਦੱਸਿਆ ਪੂਰਾ ਵਿਸਤਾਰ ਦੇ ਪੂ- ਅ, ਪੂਰਵਕ ਵੀ ਬਹੁਤ ਖਾਲਸੇ ਨੂੰ ਹੁਣ ਤੱਕ ਮੁਗਲ ਜਾਂ ਪਹਿਲਾਂ ਤੋਂ ਖਾਲਸੇ ਨੂੰ ਖਤਮ ਕਰਦੇ ਆਉਂਦੇ ਨੇ, ਜਿੰਨਾ ਇਹ ਖਤਮ ਕਰਦੇ ਨੇ ਉਨਾ ਵੱਧ ਰਿਹਾ। ਠੀਕ ਹੈ ਜੀ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਇਹਨਾਂ ਦੀ ਇਹ ਪਾਲਿਸੀ ਆ, ਇਹਨੂੰ ਵਾਪਸ ਲੈ ਲਵੇ, ਨਹੀਂ ਤਾਂ ਫਿਰ ਸਾਨੂੰ ਵਾਪਸ ਜਿਵੇਂ ਮੁਗਲ ਭਜਾਏ ਨੇ ਜਾਂ ਉਹ ਨੇ ਤਾਂ ਭਜਾਉਣੇ ਸਾਨੂੰ ਇਹ ਵੀ ਆਉਂਦੇ ਨੇ। ਠੀਕ ਹੈ ਜੀ। ਇਹ ਪੰਜਾਬ ਦੇ ਵਿੱਚ ਜ਼ਮੀਨਾਂ ਖੋਹਣ ਦਾ ਨਹੀਂ, ਪਹਿਲਾਂ ਮੋਦੀ ਨੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀਗੇ, ਉਹ ਵੀ ਇਹੀ ਸੀਗਾ। ਇਹ ਮੋਦੀ ਦਾ ਹੀ ਭਾਈ ਆ, ਮੋਦੀ ਦੀਆਂ ਸਕੀਮਾਂ ਨੇ। ਗਾਹਾਂ ਕੇਜਰੀਵਾਲ ਉਹਨਾਂ ਨਾਲ ਰਲ ਕੇ ਉਹਨਾਂ ਨੇ ਕਿਹਾ ਵੀ ਜੇ ਕਿ, ਅ, ਆਪਣਾ ਅ, ਘਿਓ ਸਿੱਧੀ ਉਂਗਲੀ ਨਾਲ ਨਹੀਂ ਲੰਘਦਾ, ਪੁੱਠੀ ਕਰ ਲਓ, ਵੀ ਜ਼ਮੀਨਾਂ ਇਹਨਾਂ ਦੀਆਂ ਰੋਕ ਲਓ, ਜਾਂ ਜ਼ਮੀਨਾਂ ਹੀ ਨਹੀਂ ਰਹਿਣਗੀਆਂ ਫਿਰ ਕਾਹਦਾ ਉਹ ਰਹੂਗਾ। ਪਰ ਇੰਨੀ ਛੇਤੀ ਪੰਜਾਬ ਇਹਨਾਂ ਦੇ ਮੂਹਰੇ ਕਦੇ ਗੋਡੇ ਨਹੀਂ ਟੇਕੂਗਾ। ਅੱਜ ਤੱਕ ਟੇਕੇ ਨਹੀਂ, ਸਾਡੇ ਦਾਦੇ ਪੜਦਾਦਿਆਂ ਨੇ ਨਹੀਂ ਟੇਕੇ, ਅਸੀਂ ਨਹੀਂ ਟੇਕਾਂਗੇ। ਜੇ ਸਾਡੇ ਖੇਤਾਂ ਦੇ ਸਾਡੀ ਜ਼ਮੀਨ ਦੇ ਵਿੱਚ ਪੈਰ ਧਰਨਗੇ ਤਾਂ ਅਸੀਂ ਪੈਰ ਵੱਢਾਂਗੇ, ਛੱਡਦੇ ਨਹੀਂ ਹੈਗੇ। ਠੀਕ ਨਹੀਂ? ਇੰਨੀ ਛੇਤੀ ਨਹੀਂ ਅ, ਕਿਸੇ ਵਿਚਾਰ ਕੇ ਆਉਣ ਇਹ ਜਦੋਂ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ। ਠੀਕ ਨਹੀਂ? ਮੈਂ ਸਾਰਿਆਂ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਦੀ ਜ਼ਮੀਨ ਅੱਜ ਨਹੀਂ ਆਈ, ਵਾਰੀ ਸਾਰਿਆਂ ਦੀ ਆ। ਇਹ ਸਿਰਫ ਪੈਂਹਠ ਹਜ਼ਾਰ ਏਕੜ ਦੀ ਉਹ ਲਿਸਟ ਜਾਰੀ ਹੋਈ ਹੈ, ਇਹ ਤੋਂ ਮਗਰੋਂ ਡੇਢ ਲੱਖ ਅ, ਏਕੜ ਦੀ ਲਿਸਟ ਹੋਰ ਬਣੀ ਪਈ ਆ। ਠੀਕ ਨਹੀਂ? ਇਹਨਾਂ ਦਾ ਤਾਂ ਅ, ਕੇਜਰੀਵਾਲ ਦਾ ਤਾਂ ਕੰਮ ਇਹ ਆ ਵੀ ਇਹਨੇ ਪੈਸਾ ਇਕੱਠਾ ਕਰਨਾ, ਪੈਸਾ ਇਕੱਠਾ ਕਰਕੇ ਬਿਲਡਰਾਂ ਨੂੰ ਜ਼ਮੀਨਾਂ ਸੰਭਾਲ ਦੇਣੀਆਂ ਨੇ, ਕਿਸਾਨਾਂ ਨੂੰ ਨਿਵੇਸਲੇ ਕਰ ਦੇਣਾ, ਡੱਬਾ ਲੈ ਕੇ ਫੈਕਟਰੀਆਂ 'ਚ ਜਾਣ ਲਾ ਦੇਣਾ। ਹੁਣ ਤੱਕ ਕਿੰਨੀਆਂ ਜ਼ਮੀਨਾਂ ਪਈਆਂ ਨੇ ਤੁਹਾਨੂੰ ਪਤਾ ਹੀ ਆ, ਤੁਸੀਂ ਦੇਖਿਆ ਗੋਬਿੰਦਵਾਲ ਸਾਹਿਬ ਛੇ ਹਜ਼ਾਰ ਏਕੜ ਜ਼ਮੀਨ ਪਈ ਆ, ਸਿਰਫ ਇਹਦੇ ਵਿੱਚ ਪੰਜ ਘਰ ਬਣੇ ਨੇ, ਚਾਰ ਫੈਕਟਰੀਆਂ ਬਣੀਆਂ ਹੋਈਆਂ ਨੇ, ਉੱਥੇ ਕੁਛ ਨਹੀਂ ਅ, ਵਿਕਾਸ ਹੋ ਰਿਹਾ। ਛੇ ਸੌ ਏਕੜ ਆਪਣੇ ਅ, ਮਿੱਲ ਦੀ ਪਈ ਆ ਜਗਰਾਉਂ, ਉੱਥੇ ਸਿਰਫ ਪੰਜ ਕੋਠੀਆਂ ਬਣੀਆਂ ਹੋਈਆਂ ਨੇ। ਅ, ਰਾਜਪੁਰੇ ਕਿੰਨੀ ਇਹਨਾਂ ਨੇ ਪੰਦਰਾਂ ਸੌ ਏਕੜ ਰਿਕਵਾਇਰ ਕਰੀ ਆ ਜੀ, ਅਸੀਂ ਨਵਾਂ ਰਾਜਪੁਰਾ ਬਣਾਉਣਾ, ਉੱਥੇ ਕੁਛ ਨਹੀਂ ਬਣਿਆ। ਸਾਡੀਆਂ ਜ਼ਮੀਨਾਂ ਖੋਹਣ ਲੱਗ ਗਏ। ਖੋਹਣ ਦਾ ਮਕਸਦ ਇਹਨਾਂ ਦਾ ਕੁਛ ਨਹੀਂ, ਡਿਵੈਲਪਮੈਂਟ ਇਹਨਾਂ ਨੇ ਕੋਈ ਨਹੀਂ ਕਰਨੀ, ਸਿਰਫ ਰੁਪਈਆ ਇਕੱਠਾ ਕਰਨ ਦਾ ਇਹਨਾਂ ਦਾ ਮਕਸਦ ਆ ਵੀ ਅਸੀਂ ਰੁਪਈਆ ਇਕੱਠਾ ਕਰਕੇ ਸਾਊਥ ਦੇ ਬਿਲਡਰਾਂ ਨੂੰ ਲਿਆ ਕੇ, ਦਿੱਲੀਓਂ ਬਿਲਡਰਾਂ ਨੂੰ ਲਿਆ ਕੇ ਜਾਂ ਬਾਹਰਲੇ ਬਿਲਡਰਾਂ ਨੂੰ ਇੱਕ ਵਾਰੀ ਆਹ ਜ਼ਮੀਨਾਂ ਦੇ ਸਰਕਾਰ ਮਾਲਕ ਬਣ ਜਾਵੇ, ਉਹਨਾਂ ਨੂੰ ਮਾਲਕ ਬਣਾ ਦਈਏ। ਉਹਨਾਂ ਤੋਂ ਕਰੋੜਾਂ ਰੁਪਈਆ ਲੈ ਕੇ ਬਿਹਾਰ ਦੀ ਇਲੈਕਸ਼ਨ ਆਉਂਦੀ ਹੈ ਜਾਂ ਹੋਰ ਜਿਹੜੀਆਂ ਇਲੈਕਸ਼ਨਾਂ ਆਉਂਦੀਆਂ ਨੇ, ਉਹਨਾਂ ਨੂੰ ਜਿੱਤਣ ਲਈ ਇਹ ਕੇਜਰੀਵਾਲ ਦੇ ਹੱਥ ਕੰਡੇ ਨੇ। ਠੀਕ ਹੈ ਜੀ। ਸਾਡਾ ਤਾਂ ਇੱਕੇ ਸਾਰੇ ਪੰਜਾਬੀਆਂ ਨੂੰ ਇਹ ਨਾਅਰਾ, ਕੇਜਰੀਵਾਲ ਭਜਾਓ, ਪੰਜਾਬ ਬਚਾਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।